ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਗਿੰਦਰ ਥਾਂਦੇ। ਕੱਲ੍ਹ ਗੋਪੀ ਨੇ ਜਿਹੜੀ ਰਾਤ ਪੋਸਟ ਪਾਈ ਆ, ਸਾਡਾ ਭਰਾ ਆ, ਪਰ ਗਲਤ ਪੋਸਟ ਪਾਈ ਆ। ਇਹਦੀ ਲੈਂਗੁਏਜ ਜਿਹੜੀ ਸੀ, ਉਹ ਬਹੁਤ ਜ਼ਿਆਦਾ ਗਲਤ ਸੀ। ਜਿਹਨੇ ਕੱਲ੍ਹ ਬੋਲਿਆ ਵਾ, ਉਹ ਮੇਰਾ ਵੱਡਾ ਭਰਾ ਆ। ਅਸੀਂ ਦੋਵੇਂ ਭਰਾ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਹਾਂ, ਠੀਕ ਹੈ। ਕੋਈ ਗਲਤ ਨਹੀਂ ਉਹਨੇ ਬੋਲਿਆ, ਕੋਈ ਲਫ਼ਜ਼ ਇਹਦੇ ਬਾਰੇ ਗਲਤ ਨਹੀਂ ਬੋਲਿਆ। ਜੋ ਜੋ ਇਹਨੇ ਬੋਲਿਆ, ਸਾਰਿਆਂ ਮੇਰੇ ਭਰਾਵਾਂ ਨੇ ਸੁਣਿਆ ਹੋਊਗਾ, ਜਿੱਦਾਂ ਦਾ ਇਹਨੇ ਬੋਲਿਆ। ਮੈਂ ਦੱਸਣਾ ਚਾਹੁੰਦਾ ਵਾਂ, ਜਿਹਨੂੰ ਇਹ ਕਹਿੰਦਾ ਵਾ ਵੀ ਸਾਡਾ ਮੁੰਡਾ ਉੱਥੇ ਜਿੰਮ 'ਚ ਜਾਂਦਾ ਤੇ ਉਹਨੂੰ ਉਂਗਲਾਂ ਦਿੰਦੇ ਆ। ਆਪਣੇ ਮੁੰਡੇ ਨੂੰ ਪੁੱਛੀਂ ਵੀ ਜੇ ਅਸੀਂ ਉਂਗਲਾਂ ਦੇਣੀਆਂ ਹੁੰਦੀਆਂ ਨਾ, ਤੇ ਅਸੀਂ ਬੜੇ ਚਿਰ ਦੀਆਂ ਦੇ ਦੇਣੀਆਂ ਸੀ। ਜਦੋਂ ਦਾ ਨਿੱਕਾ ਜਿਹਾ ਮੇਰੇ ਕੋਲ ਗਰਾਊਂਡ 'ਚ ਜਾਂਦਾ ਸੀ ਨਾ, ਜਿੱਦਣ ਉਹਨੂੰ ਮੈਂ ਕਿਹਾ ਸੀ ਵੀ ਤੂੰ ਕਬੱਡੀ ਖੇਡਿਆ ਕਰ ਤੇ ਤੂੰ ਹੋਰ ਕੰਮ ਛੱਡ ਦੇ, ਤੇ ਕਹਿੰਦਾ ਸੀ, "ਨਹੀਂ ਭਲਵਾਨ ਜੀ, ਮੈਂ ਹੋਰ ਕੰਮ ਨਹੀਂ ਛੱਡਣੇ, ਮੇਰੇ ਘਰ ਦੇ ਕਹਿੰਦੇ ਆ ਭਰਤੀ ਵੇਖਣੀ ਆ।" ਮੈਂ ਕਿਹਾ, "ਚਲੋ ਭਰਤੀ ਵੇਖਣੀ ਆ ਤੇ ਤੂੰ ਵੇਖ ਲਾ, ਹੋ ਸਕਦਾ ਤੇਰੇ ਕਰਮਾਂ 'ਚ ਨੌਕਰੀ ਲਿਖੀ ਹੋਵੇ ਜਾਂ ਸਰਕਾਰ ਦੀ ਰੋਟੀ ਲਿਖੀ ਹੋਵੇ।" ਮੈਂ ਠੀਕ ਹੈ, ਜਦੋਂ ਮੈਂ ਕਿਹਾ ਤੂੰ ਖੇਡਣਾ ਹੋਊਗਾ ਮੈਨੂੰ ਦੱਸ ਦੀਂ। ਏਕਮ ਕਿਤੇ ਚਲ ਗਿਆ? ਜਿੱਥੇ ਮਰਜ਼ੀ ਸੱਦ ਕੇ, ਜਿੱਥੇ ਮਰਜ਼ੀ, ਜੇ ਤੇਰੇ ਕੋਲ ਕਹਿਣਾ, ਜਿੱਥੇ ਤੇਰਾ ਥਾਂ ਵੀ ਤੇਰੀ, ਜਗ੍ਹਾ ਵੀ ਤੇਰੀ, ਟਾਈਮ ਵੀ ਤੇਰਾ, ਜਿੱਥੇ ਕਹੇਗਾ ਆ ਜਾਵਾਂਗੇ। ਨੂੰ ਪੁੱਛ ਲਈਂ ਸਾਡੇ ਸਾਹਮਣੇ ਵੀ ਇਹ ਗੱਲਾਂ ਹੋਈਆਂ ਕਿ ਨਹੀਂ ਹੋਈਆਂ। ਦੂਜੀ ਗੱਲ ਹੈ, ਜਿੱਦਣ ਇਹਨੇ ਨੌਕਰੀ ਦੇ ਆਪਣੀ ਦੇ ਦਿੱਤੇ ਆ ਫਿਜ਼ੀਕਲ ਜਾਂ ਟੈਸਟ ਦਿੱਤਾ, ਟੈਸਟ ਪਾਸ ਹੋ ਗਿਆ, ਫਿਜ਼ੀਕਲ ਰਹਿ ਗਿਆ। ਉਦਣ ਮੈਨੂੰ ਕਹਿੰਦਾ ਵੀ ਭਲਵਾਨ ਜੀ, ਆਪਾਂ ਕਬੱਡੀ ਖੇਡਣੀ ਆ। ਮੈਂ ਕਿਹਾ ਵੀ ਮਿਹਨਤ ਲਾ, ਜਿੱਥੇ ਕਹੇਗਾ ਕਬੱਡੀ ਤੈਨੂੰ ਜਿਹੜੀ ਟੀਮ ਨਾਲ ਕਹੇਗਾ ਖਿਡਾ ਦਿਆਂਗੇ। ਦੂਜੀ ਗੱਲ ਆ, ਤੇਰੇ ਨਾਲ ਕਦੋਂ ਜਾ ਰਲਿਆ, ਇਹਨੇ ਮੈਨੂੰ ਉਦੋਂ ਦੱਸਿਆ ਵੀ ਭਲਵਾਨ ਮੇਰੇ ਕੋਲ ਸਾਈਨ ਕਰਾਉਣਾ ਚਾਹੁੰਦਾ ਆ। ਮੈਨੂੰ ਕਹਿੰਦਾ ਲਿਖ ਕੇ ਦੇ ਇੱਥੇ, ਇੱਕ ਇੱਕ ਗੱਲ ਦੱਸੂੰ ਤੈਨੂੰ। ਮੈਨੂੰ ਕਹਿੰਦਾ ਲਿਖ ਕੇ ਦੇ, ਫੇਰ ਮੈਂ ਖਿਡਾਉਣਾ ਤੈਨੂੰ। ਪਤਾ ਨਹੀਂ ਕਿਹਨੂੰ ਲੈ ਕੇ ਗਿਆ, ਕਿਹੜਾ ਰਿਸ਼ਤੇਦਾਰ ਜਾਂ ਕਿਹਨੂੰ ਪਾਇਆ ਵਿੱਚ ਇਹਨੇ। ਫੇਰ ਤੂੰ ਕਿਹਾ ਮੈਨੂੰ ਲਿਖ ਕੇ ਦੇ, ਮੈਨੂੰ ਸਾਈਨ ਕਰਕੇ ਚਾਹੀਦੇ ਆ ਵੀ ਤੂੰ ਮੇਰੇ ਨਾਲ ਹੀ ਖੇਡੇਗਾ। ਮੈਂ ਇਹਨੂੰ ਕਿਹਾ ਇੰਨੀ ਗੱਲ ਆ ਵੀ ਮੈਂ ਕਿਹਾ ਵੀ ਤੂੰ ਚਲੇ ਤੇ ਚਲ ਗਿਆ, ਵਧੀਆ ਗੱਲ ਆ, ਪਰ ਗਲਤ ਬੰਦੇ ਕੋਲ ਚਲ ਗਿਆ। ਇਹ ਪੁੱਛ ਲਈਂ ਇਹਨੂੰ, ਏਕਮ ਨੂੰ ਮੈਂ ਇੰਨੀ ਗੱਲ ਕਹੀ ਵੀ ਤੂੰ ਗਲਤ ਬੰਦੇ ਕੋਲ ਚਲ ਗਿਆ। ਠੀਕ ਹੈ, ਤੂੰ ਕਹਿੰਦਾ ਨਾ ਉਦੋਂ ਦੇ ਕਿੱਥੇ ਸੀ, ਉਦੋਂ ਦਾ ਨਹੀਂ ਇਹਨਾਂ ਨੂੰ ਦਿਖਿਆ, ਸਾਨੂੰ ਉਦੋਂ ਦਾ ਨਿੱਕਾ ਜਿਹਾ ਹੀ ਦੀਂਹਦਾ ਸੀ।
ਜਿੱਦਣ ਇਹ ਸਾਡੀ ਗਰਾਊਂਡ 'ਚ ਜਾਣ ਲੱਗਾ ਸੀ, ਠੀਕ ਆ। ਇੱਕ ਦੂਜੀ ਗੱਲ ਹੁਣ ਆ ਗਈ ਮੁੱਦਾ ਮੇਰੇ ਪਿੰਡ ਦੀ ਸਾਈ ਦਾ, ਸਾਲ ਬਾਅਦ ਖੁੰਦਕ ਦਾ। ਦੱਸਾਂ ਤੈਨੂੰ ਮੈਂ, ਜਿੱਦਣ ਤੈਨੂੰ ਸਾਈ ਦਿੱਤੀ ਆ, ਤੇਰੇ ਮੇਰੇ ਪਿੰਡ ਵਾਲੇ ਗਦਰੇ ਦਾ ਫੋਨ ਗਿਆ ਤੈਨੂੰ, ਤੂੰ ਕੀਤਾ ਉਹਨੂੰ ਕਿ ਪਤਾ ਨਹੀਂ ਉਹਦਾ ਤੈਨੂੰ ਆਇਆ। ਤੂੰ ਕਿਹਾ ਤੇਰੇ ਪਿੰਡ ਦੀ ਸਾਈ ਆ ਗਈ ਆ, ਖੇਡਣਾ ਈ? ਜੇ ਤੂੰ ਮੇਰੇ ਪਿੰਡ ਦੀ ਸਾਈ ਨਹੀਂ ਫੜੀ ਤੇ ਫਿਰ ਉਹਨੂੰ ਕਿਉਂ ਕਹਿਣਾ ਹਾਂ? ਮੂੰਹ ਤੇ ਕਰਾ ਦੂੰ, ਉਹਦੀ ਵੀ ਵੀਡੀਓ ਪਵਾ ਦੂੰ ਨਾਲ। ਉਹਨੂੰ ਕਿਉਂ ਕਹਿਣਾ ਹਾਂ ਜੇ ਤੂੰ ਐਡਾ ਹੀ ਸੱਚਾ ਆ? ਤੇ ਜਿਹੜੇ ਤੇਰੇ ਚਹੇਤੇ ਆ ਨਾ, ਜਿਹੜੇ ਤੈਨੂੰ ਪਿਆਰ ਕਰਦੇ ਆ, ਉਹਨਾਂ ਨੂੰ ਤੇਰੀ ਅਸਲੀਅਤ ਦਾ ਨਹੀਂ ਪਤਾ। ਜਿੱਦਣ ਤੇਰੀ ਅਸਲੀਅਤ ਦਾ ਪਤਾ ਲੱਗ ਗਿਆ ਨਾ, ਕੱਖਾਂ ਦਾ ਨਹੀਂ ਰਹਿਣਾ ਤੂੰ। ਇਹ ਗੱਲ ਯਾਦ ਰੱਖੀਂ। ਰੱਬ ਤੋਂ ਡਰ ਜਾ। ਜਿਹੜੇ ਰੱਬ ਦੀ ਤੂੰ ਗੱਲ ਕਰਦਾ ਨਾ, ਬਿਧੀ ਚੰਦ ਦੀ, ਬਾਬਾ ਦਇਆ ਸਿੰਘ ਦੀ, ਉਹ ਬੜੀਆਂ ਉੱਚੀਆਂ ਹਸਤੀਆਂ ਸੀ, ਤੇਰੇ ਵਾਂਗੂ ਨਹੀਂ ਕਰਦੀਆਂ ਉਹ। ਠੀਕ ਆ। ਦੂਜੀ ਗੱਲ ਤੂੰ ਕਰਦਾ ਵਾ ਵੀ ਮੈਂ ਕਿਸੇ ਤੋਂ ਡਰਦਾ ਨਹੀਂ, ਦਬਦਾ ਨਹੀਂ, ਦਬਦਾ ਨਹੀਂ। ਦਬਾਉਣ ਵਾਲੇ ਬੜੇ ਬੜੇ ਦੁਨੀਆ ਬੈਠੀ ਹੈ। ਠੀਕ ਹੈ। ਇਹ ਐਵੇਂ ਵਹਿਮ ਨਾ ਰੱਖੀਂ ਮਨ 'ਚ, ਦੁਨੀਆ ਭਲੀ ਤੋਂ ਭਲੀ ਹੋ। ਠੀਕ ਹੈ। ਮੇਰੇ ਪਿੰਡ ਦੀ ਸਾਈ ਤੈਨੂੰ ਮੈਂ ਲਿਖਾਈ। ਜਿਹੜੇ ਪਲੇਅਰ ਬੰਦੇ ਹੁੰਦੇ ਨਾ, ਪਲੇਅਰਾਂ ਨੂੰ ਕਦੀ ਪੈਸਾ ਨਹੀਂ ਕੋਈ ਦਿੰਦੇ, ਫੋਨ ਤੇ ਸਾਈਆਂ ਲਿਖਾਉਂਦੇ ਆ। ਜੇ ਮੇਰੇ ਤੇ ਨਹੀਂ ਯਕੀਨ ਤੇ ਪਲੇਅਰਾਂ ਨੂੰ ਪੁੱਛ ਕੇ ਵੇਖ ਲਈਂ। ਠੀਕ ਹੈ। ਜੇ ਮੱਖੀ ਨੇ ਤੈਨੂੰ ਆਹ ਹੁਣ ਸਾਈਆਂ ਦਿੱਤੀਆਂ ਤੇ ਫੋਨ ਤੇ ਦਿੱਤੀਆਂ, ਤੂੰ ਉਹਨਾਂ ਦੇ ਪਿੰਡ ਜਵਾਬ ਦੇ ਗਿਆ, ਟਾਈਮ ਦੇ ਟਾਈਮ ਪੋਸਟਰ ਲੱਗਿਆ ਤੇ ਤੇਰੀ ਕਿਹੜੀ ਕਿਹੜੀ ਗੱਲ ਦੱਸਾਂ, ਹੈਂ? ਜੇ ਤੂੰ ਪਿਛਲੀ ਵਾਰ ਜਲਾਲਪੁਰ ਗੁਰਦਾਸਪੁਰ ਚ ਗਿਆ ਤੇ ਉਹਨਾਂ ਨੂੰ ਕਹਿਣਾ ਵੀ ਮੇਰਾ ਸਨਮਾਨਿਤ ਕਰੋ, ਮੈਂ ਤਾਂ ਤੁਹਾਡੇ ਪਿੰਡ ਆਉਣਾ। ਬੜਾ ਕੁਛ ਗੋਪੀ ਭਰਿਆ ਈ, ਪਰ ਜਿਹੜੀਆਂ ਤੂੰ ਰਾਤ ਗੱਲਾਂ ਕੀਤੀਆਂ ਨਾ, ਦਿਲ ਚੀਰਤਾ ਮੈਂ। ਇਹ ਸੋਚ ਵੀ ਹੌਸਲਾ ਕਿੱਡਾ ਹੋਊ ਸਾਡਾ, ਹੈਂ? ਬੜਾ ਮਾਲਕ ਨੇ ਹੌਸਲਾ ਦਿੱਤਾ ਸਾਨੂੰ, ਠੀਕ ਆ। ਤੇ ਹੁਣ ਆ ਗਈ ਏਕਮ ਦੀ ਗੱਲ। ਏਕਮ ਨੂੰ ਸਾਈਆਂ ਦੇਣ ਤੋਂ ਪਹਿਲਾਂ ਪੁੱਛਿਆ ਮੈਂ, ਖੇਡੇਗਾ? ਜੇ ਸਾਈ ਲੈ ਕੇ ਖੇਡਣਾ ਈ ਤਾਂ, ਜੇ ਕਿਸੇ ਟੀਮ ਵੱਲੋਂ ਖੇਡਣਾ ਈ ਤਾਂ। ਕਹਿੰਦਾ, "ਭਾਜੀ, ਮੈਂ ਖੇਡੂੰਗਾ।" ਮੈਂ ਕਿਹਾ, "ਨਹੀਂ, ਆਪਣੇ ਉਸਤਾਦ ਨੂੰ ਪੁੱਛ ਲੈ, ਜਿਹੜਾ ਤੇਰਾ ਉਸਤਾਦ ਤੈਨੂੰ ਮਿਹਨਤ ਲਵਾਉਂਦਾ ਰਿਹਾ, ਘਰ ਸਵੇਰੇ 4 ਵਜੇ ਠਾ ਠਾ ਕੇ ਮਿਹਨਤ ਲਵਾਉਂਦਾ ਰਿਹਾ ਨਾ ਜਿਹੜਾ ਉਸਤਾਦ, ਉਹਨੂੰ ਪੁੱਛ ਲੈ, ਜਿਹੜਾ ਕਹਿੰਦਾ ਵਾ ਵੀ ਸਾਡੇ ਬੱਚੇ ਨੂੰ ਉਂਗਲਾਂ ਦਿੰਦੇ ਜਾਂ ਐਂ ਕਰਦੇ ਆ, ਉਹ ਉਸਤਾਦ ਨੂੰ ਪੁੱਛ ਲੈ।" ਮੈਂ ਕਿਹਾ ਵੀ ਖੇਡਣ ਦਊਗਾ ਤੈਨੂੰ, ਹੈਂ? ਕਹਿੰਦਾ, "ਠੀਕ ਆ।" ਮੈਨੂੰ ਨਹੀਂ ਪਤਾ ਤੈਨੂੰ ਪੁੱਛਿਆ ਕਿ ਨਹੀਂ ਪੁੱਛਿਆ। ਕਹਿੰਦਾ, ਮੈਂ ਉਹਨੂੰ ਪੁੱਛਿਆ ਵੀ ਮੈਂ ਉੱਥੇ ਖੇਡਣਾ ਵਾ, ਵੀ ਐਵੇਂ ਮੈਚ ਵੀ ਹੋਵੇ ਤਾਂ ਵੀ ਮੈਂ ਖੇਡੂੰਗਾ ਤੁਹਾਡੇ ਨਾਲ। ਮੈਂ ਕਿਹਾ, "ਠੀਕ ਆ।" ਤਾਂ ਉਹਦੀ ਫੋਟੋ ਲਾਈ, ਤਾਂ ਉਹਨੂੰ ਮੈਂ ਕਿਹਾ, ਜਿੱਦਣ ਤੁਸੀਂ ਕਿਤੇ ਇਕੱਠੇ ਹੋਏ ਕਿਤੇ ਆਪ ਸਮੇਂ ਵੀ ਮੈਂ ਖੇਡਣ ਨਹੀਂ ਦੇਣਾ ਉੱਥੇ, ਐ ਨਹੀਂ ਕਰਨ ਦੇਣਾ, ਉਹ ਨਹੀਂ ਕਰਨ ਦੇਣਾ, ਐਤਵਾਰ ਦੇ ਦਿਨ ਮੇਰੇ ਕੋਲ ਆਇਆ, ਜਿੰਮ ਸਾਫ਼ ਕਰਨ ਡਿਆ ਹਾਂ, ਮੇਰੇ ਪੈਰਾਂ 'ਚ ਬੈਠਾ। ਤੈਨੂੰ ਮੈਂ ਵੀਡੀਓ ਇਹ ਤੋਂ ਬਾਅਦ ਨਾਲ ਵੀਡੀਓ ਵੀ ਪਾਉਂਗਾ, ਉਹ ਇੱਕ ਇੱਕ ਸਬੂਤ ਆ ਮੇਰੇ ਕੋਲ। ਤੂੰ ਦੁਨੀਆ ਦਾ ਸਟਾਰ ਬਣਿਆ ਨਾ, ਵਿਦਵਾਨ ਬਣਿਆ ਹੋਇਆ, ਲੋਕਾਂ ਨੂੰ ਪਤਾ ਨਹੀਂ ਤੇਰੀ ਅਸਲੀਅਤ ਬਾਰੇ, ਠੀਕ ਹੈ? ਸਾਰਾ ਕੁਝ ਸਾਡੇ ਕੋਲ ਹੈਗਾ ਹੀ। ਇਹ ਤੋਂ ਬਾਅਦ ਮੈਂ ਵੀਡੀਓ ਵੀ ਪਾਉਂਗਾ ਉਹਦੀਆਂ, ਜਿੱਥੇ ਮੇਰੇ ਗੋਡੇ ਫੜ ਕੇ ਮੇਰੇ ਪੈਰਾਂ 'ਚ ਬੈਠਾ ਆ ਤੇ ਭਲਵਾਨ ਜੀ ਇਦਾਂ ਨਾ ਕਰਿਓ, ਠੀਕ ਹੈ? ਅੱਜ ਸਵੇਰੇ ਅਸੀਂ ਫੋਨ ਕਰਕੇ ਉਹਨੂੰ ਸੱਦਿਆ ਸੀ ਵੀ ਇਦਾਂ ਨਾ ਕਰ, ਚੱਲ ਬੋਲਤਾ ਉਹਨੇ ਤੇ ਵੱਖਰੀ ਗੱਲ ਆ, ਤੂੰ ਬੋਲ ਵੀ ਮੈਂ ਹਾਂ ਕੀਤੀ ਸੀ ਜਾਂ ਨਹੀਂ ਕੀਤੀ ਸੀ। ਉਹ ਕਹਿੰਦਾ ਮੈਂ ਇਦਾਂ ਨਹੀਂ ਬੋਲਣਾ, ਮੈਂ ਉਹ ਗੋਪੀ ਭਲਵਾਨ ਦੇ ਬਲੌਗ 'ਚ ਬੋਲ ਦੂੰਗਾ। ਸਾਨੂੰ ਨਹੀਂ ਪਤਾ ਵੀ ਕਿਉਂ ਨਹੀਂ ਬੋਲਣਾ, ਕਿਉਂ ਕਿੱਦਾਂ ਨਹੀਂ ਬੋਲਣਾ, ਠੀਕ ਹੈ? ਇਹ ਤੁਸੀਂ ਆਪਣਾ ਹਿਸਾਬ ਕਿਤਾਬ ਤੁਹਾਨੂੰ ਪਤਾ ਹੋਊਗਾ। ਮੇਰੇ ਭਰਾ ਨੇ ਕੋਈ ਗਲਤ ਗੱਲ ਨਹੀਂ ਤੇਰੇ ਬਾਰੇ ਬੋਲੀ, ਕੁਛ ਬੋਲਿਆ ਨਹੀਂ, ਜੋ ਤੂੰ ਕਿਹਾ ਉਹ ਬੋਲਿਆ ਉਹਨੇ, ਤੂੰ ਖੇਡਣ ਨਹੀਂ ਦਿੱਤਾ, ਠੀਕ ਹੈ? ਇਹ ਤੈਨੂੰ ਵੀ ਪਤਾ ਹੈ ਤੇ ਸਾਨੂੰ ਵੀ ਪਤਾ ਆ। ਬਾਕੀ ਤੂੰ ਜਿਹੜੀਆਂ ਦਾੜ੍ਹੀ ਚਿੱਟੀ ਦੀਆਂ ਗੱਲਾਂ ਕਰਦਾ ਨਾ, ਬਹੁਤ ਜ਼ਿਆਦੀਆਂ ਗਲਤੀ ਵੀ ਚਿੱਟੀ ਦਾੜ੍ਹੀ ਆ, ਹੈਂ? ਚਿੱਟੀ ਦਾੜ੍ਹੀ ਦੇ ਮਾਇਨਿਆਂ ਦਾ ਪਤਾ ਤੈਨੂੰ? ਦਾੜ੍ਹੀ ਕੀ ਹੁੰਦੀ ਆ? ਸਰਦਾਰੀ ਕੀ ਹੁੰਦੀ ਆ? ਹੋ ਸਕਦਾ ਤੇਰੇ ਵੀ ਚਿੱਟੇ ਹੋਏ ਹੋਣ ਤੇ ਹੁਣ ਨਾ ਵੀ ਹੋਏਗਾ ਤੇ ਗਾਂਹ ਹੋ ਜਾਣਗੇ, ਫੇਰ ਤੈਨੂੰ ਪਤਾ ਲੱਗ ਜੂਗਾ। ਦੂਜੀ ਗੱਲ, ਤੂੰ ਲੋਕਾਂ ਨੂੰ ਕਹਿੰਦਾ ਇਹਨਾਂ ਨੂੰ ਕਮੈਂਟ ਕਰਕੇ ਦੱਸੋ ਵੀ ਇਹਨਾਂ ਦੇ ਪਰਿਵਾਰਾਂ ਤੱਕ ਜਾਵੇ। ਬੜੀ ਸੋਹਣੀ ਤੇਰੀ ਕਰਤੂਤ ਆ, ਬੱਲੇ ਉਹ ਜਿਹੜਾ ਇੰਨੀ ਤੇਰੀ ਅਣਖ ਆ, ਹੈਂ? ਪਰਿਵਾਰਾਂ ਤੱਕ ਦੱਸੋ, ਇਹਨਾਂ ਦੇ ਪਰਿਵਾਰਾਂ ਨੂੰ ਪਤਾ ਲੱਗੇ, ਹੈਂ? ਫਿਰ ਇਹ ਮੂੰਹ ਤੁਹਾਡਾ। ਬੰਦੇ ਅਣਖਾਂ ਵਾਲੇ ਇਹ ਗੱਲਾਂ ਨਹੀਂ ਕਰਦੇ। ਜਿਨ੍ਹਾਂ ਬੰਦਿਆਂ 'ਚ ਅਣਖ ਹੁੰਦੀ ਆ ਨਾ, ਉਹ ਇਹ ਚੀਜ਼ਾਂ ਨਹੀਂ ਕਰਦੇ। ਉਹਨਾਂ ਨੂੰ ਧੀਆਂ ਭੈਣਾਂ ਦੀ ਸ਼ਰਮ ਹੁੰਦੀ ਆ। ਪਰਿਵਾਰ ਸਾਰਿਆਂ ਦੇ ਇੱਕੋ ਜਿਹੇ ਹੁੰਦੇ ਆ, ਠੀਕ ਆ? ਜ਼ਿਆਦੀਆਂ ਥੋੜ੍ਹੀਆਂ ਮੈਨੂੰ ਗੱਲਾਂ ਨਹੀਂ ਆਉਂਦੀਆਂ। ਜਿਹੜੇ ਤੇਰੇ ਬਣੇ ਆ ਨਾ ਚਹੇਤੇ, ਜਿਹੜੇ ਜ਼ਿਆਦਾ ਵਿਦਵਾਨ ਬਣਦੇ ਆ ਨਾ, ਉਹ ਬੰਦੇ ਪਤਾ ਹੀ ਆ ਲੋਕਾਂ ਨੂੰ ਕੀ ਹੁੰਦੇ ਆ, ਠੀਕ ਆ? ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇ ਆਸਤੇ, ਵਰਗੇ ਸਾਥੀਆਂ ਦੇ ਵਰਗੇ ਫਿਰ ਸਾਰੇ ਦੇ ਆਸਤੇ। ਅਗਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਮੋਹਸਨ ਬਰਾੜ ਢਿੱਲੋਂ, ਮੈਟਰੋ ਪੰਜਾਬੀ ਸਪੋਰਟਸ ਕਲੱਬ ਦੀ ਤਰਫੋਂ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ ਕਿ ਲਾ ਕੇ ਲੱਗਦਾ ਦੇਖਣੇ ਪੈਂਦੇ ਚਾਰ ਭਲਵਾਨੀ ਦੇ, ਤਗੜੇ ਜਿਗਰੇ ਤੋਂ ਹੈ ਰਾਹ ਭਲਵਾਨੀ ਦੇ। ਲਾ ਕੇ ਖੇਡਦਾ ਸਰੀਰ ਬਣਾਉਣਾ ਸੌਖਾ ਨਹੀਂ ਰੱਖਿਆ, ਆਹ ਕਹਿੰਦੇ ਜ਼ਿੰਦਗੀ ਦੇ ਵਿੱਚ ਆਨੰਦ ਪਾਉਣਾ ਸੌਖਾ ਨਹੀਂ ਰੱਖਿਆ। ਵਾਹ ਸਾਹਮਣੇ ਕਹਿੰਦੇ ਖੇਡ ਮੈਦਾਨ ਦੇ ਵਿੱਚ ਆਹ ਵੱਜ ਗਈ ਕੈਂਚੀ ਗੁਰੂ ਠੋਕੀਆਂ ਵਾਲਾ, ਆਹ ਕਹਿੰਦੇ ਕਹਿੰਦੇ
ਮੈਂ ਤੁਹਾਡੇ ਕੋਲ ਹੀ ਰਹੂੰਗਾ, ਮੈਂ ਨਹੀਂ ਜਾਂਦਾ। ਰਹੂੰਗਾ ਮੈਂ ਤੁਹਾਡੇ ਕੋਲ। ਠੀਕ ਹੈ?
ਆਪਣੀ ਟੀਮ ਦੇ ਵਾਸਤੇ ਕਰ ਦਿੱਤਾ। ਇਧਰਲੇ ਪਾਸੇ ਜਸਵੀਰ ਢਿੱਲੋਂ ਹੋਣੀ, ਨਵਜੋਤ ਸਿੱਧੂ ਹੋਣਾਂ ਦਾ, ਰਾਜਿੰਦਰ
ਮੇਰੀ ਮਜਬੂਰੀ।
ਕਬੱਡੀ ਦਾ ਡਰਾਈਵਰ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਆ ਮੋਹਰੇ ਹੋ ਗਿਆ ਕਹਿੰਦੇ ਨਾਰਾਜ਼ ਲੋਕ। ਹੁਣ ਕੀ ਗੱਲ ਬਣਦੀ ਆ? ਕਹਿੰਦੇ ਜੱਫਾ ਲਾ ਦੇ ਨਹੀਂ ਤੇ ਕਹਿੰਦੇ ਵੀ ਪਿਆਰ ਦੇ ਨਾਲ ਖੇਡ ਹੈ, ਖੇਡ ਹੈ, ਦੁਨੀਆ ਤੁਹਾਨੂੰ ਦੇਖਦੀ ਹੈ। ਆਪਾਂ ਪਿਆਰ ਦੇ ਨਾਲ ਖੇਡਣਾ ਹੈ, ਪਿਆਰ ਦੇ ਨਾਲ ਖੇਡਣਾ ਹੈ। ਛੇ ਟੀਮਾਂ ਨੇ, ਇੱਕ ਨੇ ਜਿੱਤਣਾ ਹੈ, ਇਹ ਜਿੱਤ ਹਾਰ ਤੇ ਬਣੀ ਹੋਈ ਹੈ। ਆਪਾਂ ਜ਼ਰੂਰ ਜਿਹੜਾ ਇਹਨਾਂ ਵੀਰਾਂ ਦਾ ਆਹ ਸਪੋਰਟਸ ਦੀ ਭਾਵਨਾ ਦੇ ਨਾਲ, ਖੇਡ ਦੀ ਭਾਵਨਾ ਦੇ ਨਾਲ ਮੈਦਾਨ ਦੇ ਵਿੱਚ ਪ੍ਰਦਰਸ਼ਨ ਕਰਨਾ ਹੈ। ਲਓ ਸਰਤਾਜ ਸ਼ੰਕਰਪੁਰੀਆ ਪਾ ਕੇ ਰੇਡ ਬਹੁਤ ਸੋਹਣੇ ਪੁਆਇੰਟ ਦਾ ਵਾਧਾ ਕਰ ਗਿਆ ਹੈ। ਜੇਪੀ ਸਰਾਏ ਦਾ ਤੇ ਤੀਜੀ ਪਹਿਲਵਾਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਡੇ ਵੀਰ ਜਗਤਾਰ ਸਿੰਘ ਜੀ ਪੁਰੀਆ, ਰੈਸਲਿੰਗ ਮੈਦਾਨ ਦਾ ਵੀ ਚੈਨਲ ਸਨਮਾਨ ਦਿੱਤਾ ਜਾਂਦਾ ਹੈ। ਕੁਲਦੀਪ ਰਾਏ ਤੇ ਹਰਜੀਤ ਰਾਏ, ਦਲਜੀਤ ਰਾਏ, ਰਣਜੀਤ ਗੋਸਲ ਸਾਡੇ, ਹਰਵੀਰ ਬੈਂਸ, ਹਰਜੀਤ ਫਰੈਂਚ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲਹਿੰਦੇ ਪੰਜਾਬ ਦਾ ਨੌਜਵਾਨ ਹੈ। ਪਰ ਹੁਣ ਦੇਖਦੇ ਹਾਂ ਕੀ ਨਜ਼ਾਰਾ ਕਿਹੋ ਜਿਹਾ ਬਣਦਾ। ਆਹ ਫਰਿਆਦ, ਦੋ ਕੱਪਾਂ ਦਾ 10 ਹੋਇਆ। ਆਹ ਕਬੱਡੀ, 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 ਸਿਰਾ ਲੱਗਿਆ ਪਿਆ, ਸਿਰਾ ਲੱਗਿਆ ਪਿਆ, ਸਿਰਾ ਲੱਗਿਆ ਪਿਆ। ਕਹਿੰਦੇ ਵੀ ਸਿਰਾ ਲੱਗਿਆ ਪਿਆ। ਲਓ ਪ੍ਰੀਤਮ ਸਿੰਘ ਇੱਕ ਵਾਰੀ ਫੇਰ ਖੇਡ ਮੈਦਾਨ ਦੇ ਵਿੱਚ ਚਾਰ ਜਾਫੀਆਂ ਨੂੰ ਕਰਦਾ ਇਸ਼ਾਰਾ ਵੀ ਉਧਰਲੇ ਪਾਸੇ ਵੇਖ ਲਈ ਵੀ ਚਾਰ ਜਾਫੀ ਮਨੀ ਵਰਗੇ, ਨਾਲ ਕਹਿੰਦੇ ਉਧਰਲੇ ਪਾਸੇ ਉੱਧਰ ਵਰਗੇ, ਚਾਰ ਜਾਫੀਆਂ ਦੇ ਵਿੱਚੋਂ ਹੁਣ ਕਹਿੰਦੇ ਪਾ ਤਕੜਾ ਜੱਫਾ ਲਾ ਕੇ ਇੱਧਰ ਵੱਲ ਨੂੰ, ਬੱਲੇ ਬੱਲੇ। ਆ ਕਹਿੰਦੇ ਅੰਮ੍ਰਿਤ ਸੁਲਤਾਨਪੁਰੀਆ ਜਿਹਨੇ ਹੁਣ ਟਰਾਈ ਕੀਤੀ, ਪਰ ਕਹਿੰਦੇ ਵੀ ਐਸ ਪੁਆਇੰਟ ਦੇ ਉੱਪਰ ਇਸ ਵਾਰੀ ਡਿਸਪਿਊਟ ਹੈ। ਉਹ ਕਹਿੰਦੇ ਵੀ ਵੀਰ ਨੇ ਵੀ ਮੌਕੇ ਦੀ ਕਹੀ ਹੈ। ਇਹ ਗੱਲ ਕੀ ਹੁੰਦੀ ਹੈ ਗੁਰਜੀਤ ਸਿੰਘ?
ਸਾਡੇ ਦਰਮਿਆਨ
ਸਰਦਾਰ ਸਿੰਘ ਜੱਫਾ ਲਾਇਆ, ਹਰਮਨ ਗਰੁੱਪ ਆਫ ਕੰਪਨੀ ਦੇ ਜਸਵਿੰਦਰ ਸ਼ੂਟਰ, ਪ੍ਰਧਾਨ ਜ਼ਿਲ੍ਹਾ ਸ਼ੂਟਰ ਜੀਟੀ ਐਕਸਪ੍ਰੈਸ, ਸੁੱਖੀ ਚਾਂਦੀ ਬੀਐਸਪੀ ਜਾਨੀਮਾਰ, ਏ ਮਾਤ ਯੂਨਾਈਟਿਡ ਗਰੁੱਪ ਬਲਵੀਰ ਰਾਏ।